ਪੰਜਾਬ ਦੇ ਵਿੱਚ ਅੱਜ ਜਗ੍ਹਾ ਜਗ੍ਹਾ ਨਸ਼ੇ ਵਿਰੁੱਧ ਮੁਹਿੰਮ ਨੂੰ ਲੈ ਕੇ ਛਾਪੇਮਾਰੀ ਕੀਤੀ ਗਈ, ਸਰਚ ਆਪਰੇਸ਼ਨ ਕੀਤੇ ਗਏ। ਅਸੀਂ ਅੱਜ ਇੱਕ ਸਰਚ ਆਪਰੇਸ਼ਨ ਦਾ ਹਿੱਸਾ ਬਣੇ। kharar ਦੇ ਵਿੱਚ ਅੱਜ ਮੋਹਾਲੀ ਪੁਲਿਸ ਨੇ ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਨਸ਼ਿਆਂ ਨੂੰ ਲੈ ਕੇ। ਪੁਲਿਸ ਨੂੰ ਉਸ ਰੇਡ ਜਿਹੜੀ ਕੀਤੀ ਗਈ ਸੀ, ਮੁਹਿੰਮ ਜਿਹੜੀ ਵਿੱਢੀ ਗਈ ਸੀਗੀ, ਉਹਦੇ ਵਿੱਚੋਂ ਪੁਲਿਸ ਨੂੰ ਸਰਚ ਦੇ ਦੌਰਾਨ ਮਿਲਿਆ ਕੀ, ਖੱਟਿਆ ਕੀ ਤੇ ਵਟਿਆ ਕੀ?
ਜਿੱਥੋਂ ਤੱਕ ਰਹੀ ਗੱਲ ਅੱਜ ਵਾਲੇ ਆਪਰੇਸ਼ਨ ਦੀ, ਇੱਕ ਖਾਸ ਆਪਰੇਸ਼ਨ ਦੇ ਤਹਿਤ ਹੈ ਜਿਹੜਾ ਕਾਰਵਾਈ ਕੀਤੀ ਗਈ। ਪੰਜਾਬ ਦੇ ਕੋਨੇ-ਕੋਨੇ ਨੂੰ ਛਾਣਿਆ ਗਿਆ, ਬੀਣਿਆ ਗਿਆ, ਛਾਣਬੀਣ ਕੀਤੀ ਗਈ, ਉੱਥੇ ਜਾ ਕੇ ਰੇਡਾਂ ਵੀ ਮਾਰੀਆਂ ਗਈਆਂ। ਪੁਲਿਸ ਦਾ ਕੰਮ ਹੁੰਦਾ ਅਚਨਚੇਤ ਰੇਡਾਂ ਦੇ ਨਾਲ ਹੀ ਕੁਝ ਲੱਭ ਸਕਦਾ ਹੁੰਦਾ। ਜਦੋਂ ਕਿਤੇ ਨਾ ਕੋਈ ਜਚਾਉਣੀ ਹੋਵੇ ਗੱਲ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਪੰਜਾਬ ਪੁਲਿਸ ਦੀਆਂ ਸਰਗਰਮੀਆਂ ਕਿੰਨੀਆਂ ਤੇਜ਼ ਹੈ, ਉਦੋਂ ਇਸ ਤਰ੍ਹਾਂ ਦੀਆਂ ਰੇਡਾਂ ਤੇ ਅਮਲੀ ਰੂਪ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ, ਅੱਜਕੱਲ੍ਹ ਸੋਸ਼ਲ ਮੀਡੀਆ ਦੇ ਪੇਜ ਸਾਰਿਆਂ ਕੋਲ ਨੇ ਅਧਿਕਾਰਤ ਤੌਰ ਤੇ। ਪੰਜਾਬ ਪੁਲਿਸ ਦੇ ਜ਼ਿਲ੍ਹਿਆਂ ਦੇ ਪੱਧਰ ਤੇ ਵੀ ਚੱਲਦੇ ਨੇ ਪੇਜ, ਪੰਜਾਬ ਪੁਲਿਸ ਦਾ ਆਪਣਾ ਇੱਕ ਅਫੀਸ਼ੀਅਲ ਪੇਜ ਵੀ ਹੈ, ਸੋਸ਼ਲ ਮੀਡੀਆ ਅਕਾਊਂਟ ਹੈ, ਐਕਸ ਦੇ ਉੱਤੇ ਆ, ਫੇਸਬੁੱਕ ਦੇ ਉੱਤੇ ਹੈ, ਹੋਰ ਕਈ ਥਾਵਾਂ ਦੇ ਉੱਤੇ ਆ, ਪੰਜਾਬ ਪੁਲਿਸ ਦਾ YouTube channel ਵੀ ਹੈ। ਇਹ ਸਾਰੀਆਂ ਗੱਲਾਂ ਖੁਦ ਅਫਸਰਾਂ ਦੇ ਆਪਣੇ ਅਕਾਊਂਟ ਨੇ, ਉਹਨਾਂ 'ਤੇ ਤਸਵੀਰਾਂ ਪਾ ਦਿੱਤੀਆਂ ਜਾਂਦੀਆਂ ਨੇ ਕਿ ਫਲਾਨੀ ਫਲਾਨੀ ਥਾਂ ਦੇ ਉੱਤੇ ਅਸੀਂ ਰੇਡ ਕੀਤੀ। ਜਿਹੜਾ ਅਸੀਂ ਅੱਜ ਅੱਖੀਂ ਡਿੱਠਾ ਹਾਲ ਵੇਖਿਆ, ਇਹ ਇਸ ਸਰਕਾਰ ਦੇ ਦੌਰਾਨ ਆਪਣੀ ਆਪਰੇਸ਼ਨ ਇਸ ਤਰ੍ਹਾਂ ਦਾ ਪੁਲਿਸ ਕਰਨ ਦੀ ਜਾਂ ਰੇਡਾਂ ਮਾਰਨ ਦੀ ਪਹਿਲੀ ਕਵਰੇਜ ਸੀ। kharar ਦਾ ਇੱਕ ਇਲਾਕਾ ਹੈ, ਉੱਥੇ ਜ਼ਿਲ੍ਹਾ ਮੋਹਾਲੀ 'ਚ ਪੈਂਦਾ ਹੈ। DIG range ਦੇ ਜਿਹੜੇ ਰੋਪੜ ਦੇ ਰੇਂਜ ਦੇ ਜਿਹੜੇ ਅਧਿਕਾਰੀ ਨੇ HS Bhullar ਸਾਹਿਬ, ਉਹ ਵੀ ਮੌਕੇ ਦੇ ਉੱਤੇ ਤੈਨਾਤ ਸੀ। ADGP ਜਿਹੜੇ ਲਾਅ ਐਂਡ ਆਰਡਰ ਨੇ ਅਰਪਿਤ ਸ਼ੁਕਲਾ, ਉਹਨਾਂ ਦੇ ਵੱਲੋਂ ਖਾਸ ਤੌਰ ਤੇ ਹਦਾਇਤ ਦਿੱਤੀ ਗਈ ਸੀ ਸਾਰੇ ਪੰਜਾਬ ਦੇ ਵਿੱਚ। ਉਸ ਦੇ ਆਧਾਰ ਤੇ ਹੁਣ ਜਿਹੜੇ SSP Mohali ਨੇ, ਉਹ ਵੀ ਜਿਹੜੇ ਦੀਪਕ ਪਾਰਕ, ਉਹ ਵੀ ਉੱਥੇ ਮੌਜੂਦ ਸੀ। ਹੋਰ ਕਈ DSP, ਕਈ ਇੰਸਪੈਕਟਰ, ਸਿਪਾਹੀ ਵੱਡੀ ਗਿਣਤੀ ਵਿੱਚ ਉੱਥੇ ਜਿਹੜੇ ਪਹੁੰਚਦੇ ਨੇ। ਹੁਣ ਇੱਕ ਗੱਲ ਇੱਥੇ ਸਮਝ ਨਹੀਂ ਆਈ ਕਿ ਇਸ ਤਰ੍ਹਾਂ ਦੇ ਆਪਰੇਸ਼ਨ ਕੀਤੇ ਜਾਣੇ ਚਾਹੀਦੇ ਆ, ਨਸ਼ਾ ਤਸਕਰਾਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਣਾ ਨਹੀਂ ਚਾਹੀਦਾ। ਇਸ ਤੋਂ ਪਹਿਲਾਂ ਬੁਲਡੋਜ਼ਰਾਂ ਵਾਲੀ ਕਾਰਵਾਈ ਦੇ ਉੱਤੇ ਵੀ ਦੋ ਤਰ੍ਹਾਂ ਦੇ ਸਵਾਲ ਆਏ। ਇੱਕ ਤਾਂ ਇਹ ਲੋਕਾਂ ਨੇ ਸਲਾਹਿਆ ਕਿ ਵਧੀਆ ਇਸ ਤਰ੍ਹਾਂ ਦੀ ਇੱਕ ਜਿਹੜਾ ਇੰਟੈਂਟ ਦਿਖਾਉਣਾ ਚਾਹੀਦਾ ਪੰਜਾਬ ਪੁਲਿਸ ਨੂੰ, ਤਾਂ ਕਿ ਨਸ਼ਾ ਤਸਕਰ ਆ ਜਿਹੜੇ ਉਹ ਕੰਬ ਜਾਣ, ਜਾਂ ਤੇ ਇੱਥੋਂ ਪੰਜਾਬ ਛੱਡ ਜਾਣ ਤੇ ਜਾਂ ਫਿਰ ਉਹ ਨਸ਼ਾ ਤਸਕਰੀ ਛੱਡ ਜਾਣ। ਮੁੱਖ ਮੰਤਰੀ ਨੇ ਵੀ ਕਈ ਸਟੇਜਾਂ ਦੇ ਉੱਤੋਂ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ। DGP Gaurav Yadav ਸਾਹਿਬ ਵੀ ਕਰ ਚੁੱਕੇ। ਅੱਜ ਵੀ ਉਹਨਾਂ ਦਾ ਇੱਕ ਪ੍ਰੈਸ ਨੋਟ ਆਇਆ ਜਿਹਦੇ ਵਿੱਚ ਉਹ ਕਹਿੰਦੇ ਕਿ 6 ਪਿਸਤੌਲਾਂ ਤੇ ਫਲਾਣਾ ਫਲਾਣਾ ਇੰਨੇ ਜਿਹੜੇ ਹਥਿਆਰ ਬਰਾਮਦ ਹੋਏ ਨੇ। ਠੀਕ ਹੈ, ਮਾੜੇ ਅਨਸਰਾਂ ਕੋਲੋਂ ਜਿਹੜੀ ਇਹ ਰਿਕਵਰੀ ਹੈ ਪਾਈ ਜਾਣੀ ਚਾਹੀਦੀ ਹੈ, ਪਰ ਜਿਹੜਾ ਅਸੀਂ ਅੱਖੀਂ ਹਾਲ ਵੇਖਿਆ, ਪਹਿਲਾਂ ਤਾਂ ਜਿਹੜਾ ਸਮਾਂ ਦੇ ਦਿੱਤਾ ਗਿਆ 2, 2:30, 3 ਵਜੇ ਦਾ ਕਿ ਫਲਾਣੀ ਥਾਂ ਦੇ ਉੱਤੇ ਜ਼ਿਲ੍ਹਾ ਮੋਹਾਲੀ ਦੀ ਪੁਲਿਸ ਆ ਜਿਹੜੀ ਰੇਡ ਕਰਨ ਜਾ ਰਹੀ ਹੈ। ਪਹਿਲਾਂ ਤੋਂ ਜਾਣਕਾਰੀ ਹੈ ਜਿਹੜੀ ਇਸ ਤਰ੍ਹਾਂ ਵੰਡ ਦਿੱਤੀ ਜਾਂਦੀ ਹੈ ਮੀਡੀਆ ਨੂੰ ਵੀ ਕਿ ਪਹਿਲਾਂ ਹੀ ਜਿਹੜੇ ਨਸ਼ਾ ਤਸਕਰ ਨੇ, ਕਿਉਂਕਿ ਉਹਨਾਂ ਦਾ ਵੀ ਇੱਕ ਬੜਾ ਵੱਡਾ ਨੈਟਵਰਕ ਹੈ। ਆਪ ਹੀ ਪੁਲਿਸ ਕਹਿੰਦੀ ਹੈ ਕਿ ਸਾਡੀਆਂ ਵੀ ਕੁਝ ਕਾਲੀਆਂ ਭੇਡਾਂ ਨੇ, ਔਰ ਕੁਝ ਲੋਕ ਹੋ ਸਕਦਾ ਮਾੜੇ ਵਿੱਚ ਮੀਡੀਆ ਦੇ ਲੋਕ ਵੀ ਹੋਣ। ਜਦੋਂ ਜਿਹੜੀ ਉਸ ਆਪਰੇਸ਼ਨ ਕਰਨ ਦੀ ਜਾਣਕਾਰੀ ਪਹਿਲਾਂ ਹੀ ਵੰਡ ਦਿੱਤੀ ਗਈ, ਤਾਂ ਉਹ ਕਿਹੜਾ ਭਲਾ ਮਾਨਸ ਨਸ਼ਾ ਤਸਕਰ ਆ ਜਿਹੜਾ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਟਿਕਾਣੇ ਤੇ ਬੈਠਾ ਰਹੇਗਾ। ਇੱਕ ਇੱਕ ਸੁਭਾਵਿਕ ਜਿਹੀ ਗੱਲ ਹੈ, ਨਿੱਕੀ ਜਿਹੀ ਗੱਲ ਹੈ, ਇੱਕ ਸਮਝਣ ਵਾਲੀ ਗੱਲ ਹੈ ਕਿ ਜਦੋਂ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਕਿ ਫਲਾਨੀ ਥਾਂ ਤੇ ਇੰਨੇ ਵਜੇ ਪੁਲਿਸ ਅਧਿਕਾਰੀਆਂ ਨੇ, ਪੁਲਿਸ ਮੁਲਾਜ਼ਮਾਂ ਨੇ ਰੇਡ ਮਾਰਨੀ ਹੈ, ਉੱਥੇ ਕੌਣ ਮਿਲੇਗਾ ਤੁਹਾਨੂੰ? ਕੋਈ ਨਹੀਂ ਮਿਲੇਗਾ। ਔਰ ਜਦੋਂ ਤੱਕ ਅਸੀਂ 1.5 ਘੰਟਾ ਉੱਥੇ ਰਹੇ ਹਾਂ, ਆਪਾਂ ਵੇਖਿਆ ਸਾਰਾ ਕਿ ਆਪਾਂ ਖੁਦ ਵੀ ਰਿਪੋਰਟ ਕੀਤਾ, ਉਦੋਂ ਲੱਗਿਆ ਪਹਿਲੀ ਵਾਰੀ ਕਿ ਸ਼ਾਇਦ ਪੁਲਿਸ ਕੋਲ ਇੱਕ ਵੱਡੀ ਇਨਪੁੱਟ ਹੈ ਜਿਹਦੇ ਆਧਾਰ ਦੇ ਉੱਤੇ ਵੱਡੇ ਨਸ਼ਾ ਤਸਕਰ ਅੱਜ ਕਾਬੂ ਆਉਣਗੇ। ਪਰ ਜਦੋਂ ਤੱਕ ਆਪਾਂ 1.5 ਘੰਟਾ ਉੱਥੇ ਰਹੇ ਹਾਂ, ਹੁਣ ਤੱਕ ਵੀ ਆਪਾਂ ਗੱਲ ਕਰ ਰਹੇ ਹਾਂ, ਕੋਈ ਜਾਣਕਾਰੀ ਆਈ ਨਹੀਂ ਕਿ ਉੱਥੇ ਨਸ਼ਾ ਤਸਕਰ ਕੋਈ ਵੱਡਾ ਫੜਿਆ ਗਿਆ ਹੋਵੇ, ਵੱਡਾ ਕੀ ਕੋਈ ਛੋਟਾ ਵੀ ਫੜਿਆ ਗਿਆ ਹੋਵੇ। ਹਾਲਾਂਕਿ ਉੱਥੇ ਮੁਖਾਤਬ ਹੁੰਦਾ ਮੀਡੀਆ ਦੇ, ਜਦੋਂ ਰੇਡ ਚੱਲ ਰਹੀ ਸੀ ਅੱਧਾ ਪੌਣਾ ਘੰਟਾ, ਕੁਝ ਘਰਾਂ ਦੇ ਵਿੱਚ ਕੁਝ ਅਧਿਕਾਰੀ ਉੱਥੇ ਅਸੀਂ ਆਪਣੀ ਅੱਖੀਂ ਵੇਖਿਆ ਜੋ ਜਾਂ ਕੰਨੀਂ ਸੁਣਿਆ, ਕੁਝ ਲੋਕ ਕਹਿ ਰਹੇ ਸੀ ਵਿੱਚ ਜਿਹੜੇ ਥੋੜ੍ਹੇ ਐਕਸਪੀਰੀਅੰਸ ਵਾਲੇ ਸ਼ਾਇਦ ਤਜਰਬੇਕਾਰ ਹੋਣ, ਪੁਲਿਸ ਇੰਸਪੈਕਟਰ ਜਾਂ ਜਿਹੜੇ ਥਾਣੇਦਾਰ ਨੇ ਉੱਥੇ, ਉਹ ਸਿਪਾਹੀਆਂ ਨੂੰ ਕਹਿ ਰਹੇ ਸੀ ਕਿ ਬੈਲ ਮਾਰ ਕੇ ਪ੍ਰੋਪਰ ਘਰਾਂ ਦੇ ਵਿੱਚ ਫੇਰ ਅੰਦਰ ਐਂਟਰੀ ਕਰਨੀ ਹੈ। ਤੇ ਕਈ ਥਾਵਾਂ ਦੇ ਉੱਤੇ ਆਪਾਂ ਆਪ ਵੇਖਿਆ ਕਿ ਅੰਦਰ ਬਿਨਾਂ ਦੱਸੇ ਜਿਹੜੀ ਆ ਪੁਲਿਸ ਐਂਟਰ ਕਰ ਰਹੀ ਹੈ ਘਰਾਂ ਦੇ ਵਿੱਚ। ਹੁਣ ਨਿੱਜਤਾ ਦਾ ਜਿਹੜਾ ਅਧਿਕਾਰ ਹੈ ਉਹ ਵੀ ਇੱਥੇ ਉਲੰਘਣਾ ਹੁੰਦੀ ਹੈ।
ਚਲੋ ਇੱਕ ਗੱਲ ਮੰਨੀ ਜਾ ਸਕਦੀ ਹੈਗੀ ਕਿ ਪੁਲਿਸ ਨੂੰ ਰੇਡ ਜਿੱਥੇ ਨਸ਼ੇ ਨੂੰ ਲੈ ਕੇ ਸਖਤੀ ਤੇ ਕਰਨੀ ਪਏਗੀ, ਪਰ ਜਦ ਤੁਹਾਨੂੰ ਇਨਪੁਟ ਹੋਵੇ ਇਸ ਜਗ੍ਹਾ ਦੇ ਵਿੱਚ, ਇਸ ਮਕਾਨ ਦੇ ਵਿੱਚ ਨਸ਼ਾ ਸਪਲਾਈ ਹੁੰਦਾ, ਇੱਥੇ ਪਿਆ ਸਾਨੂੰ ਮਿਲੇਗਾ ਹੀ ਮਿਲੇਗਾ, ਪਰ ਸਰਚ ਕਰਨਾ ਜਗ੍ਹਾ ਜਗ੍ਹਾ ਘਰ ਦੇ ਵਿੱਚ ਜਾ ਕੇ, ਇਹ ਤਾਂ ਨਹੀਂ ਨੇ ਵੀ ਅੱਗੇ ਪਿਆ ਹੋਵੇ ਜੀ ਅੱਜ ਚੱਕ ਲਓ ਤੇ ਤੁਹਾਨੂੰ ਰਿਕਵਰੀ ਹੋ ਜਾਏਗੀ। ਪੁਲਿਸ ਦੀ ਕਿੰਨੀ ਵੱਡੀ ਅਣਗਹਿਲੀ ਹੈਗੀ ਹੈ ਵੀ ਜੇ ਜਾਂ ਤੁਹਾਡੀ ਇਨਪੁਟ ਹੋਵੇ, ਹੁਣ ਤੁਸੀਂ 10-15 ਫਲੈਟ 'ਚ ਘੁੰਮ ਕੇ ਖਾਨਾ ਪੂਰਤੀ ਜੀ ਪੂਰੀ ਕਰਕੇ ਤਾਂ ਚੱਲਦੇ ਬਣੇ।
ਪਹਿਲੀ ਗੱਲ, ਇੱਕ ਗੱਲ ਇੱਥੇ ਵੀ ਖਾਸ ਤੌਰ ਤੇ ਧਿਆਨ ਦੇਣ ਵਾਲੀ ਹੈ, ਆਪਾਂ ਸ਼ਾਇਦ ਕਿਉਂਕਿ ਇਸ ਕੇਸ ਨੂੰ ਅੱਖੀਂ ਦੇਖਿਆ, ਇਸ ਕਰਕੇ ਇਸ ਗੱਲ ਨੂੰ ਆਪਾਂ ਦੱਸ ਰਹੇ ਹਾਂ ਲੋਕਾਂ ਸਾਹਮਣੇ ਹਕੀਕਤ ਕਿ ਜਿਹੜੇ ਆਪਰੇਸ਼ਨ ਕੀਤੇ ਜਾ ਰਹੇ ਆ ਉਹਨਾਂ ਵਿੱਚੋਂ ਨਿਕਲਦਾ ਕੀ ਹੈ। ਹਾਲਾਂਕਿ ਰਿਕਵਰੀ ਵੱਡੇ ਪੱਧਰ ਦੇ ਉੱਤੇ ਦਿਖਾਈ ਜਾਂਦੀ ਹੈ ਕਈ ਕੇਸਾਂ ਦੇ ਵਿੱਚ, ਪਰ ਜਿਹੜਾ ਆਪਾਂ ਅੱਜ ਅੱਖੀਂ ਹਾਲ ਵੇਖਿਆ, ਪਹਿਲੀ ਗੱਲ ਤਾਂ ਉੱਥੇ ਅਣਗਹਿਲੀ ਕਿਸੇ ਨੇ ਕਰ ਦਿੱਤੀ ਕਿ ਉਹ ਜਾਣਕਾਰੀ ਹੈ ਜਿਹੜੀ ਉਹ ਮੀਡੀਆ ਨੂੰ ਪਹਿਲਾਂ ਹੀ 2-3 ਘੰਟੇ ਦੇ ਦਿੱਤੀ ਗਈ। ਠੀਕ ਹੈ, ਮੀਡੀਆ ਦੇ ਵਿੱਚ ਬਹੁਤ ਸਾਰੇ ਲੋਕ ਚੰਗੇ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰਦੇ ਆ, ਉਹ ਉਹਨਾਂ ਟਿਕਾਣਿਆਂ ਤੇ ਪਹੁੰਚੇ ਵੀ, ਉਹਨਾਂ ਨੇ ਕਵਰ ਵੀ ਕੀਤਾ, ਪਰ ਹੋ ਸਕਦਾ ਇਹਨਾਂ ਜਨਤਕ ਗਰੁੱਪਾਂ ਦੇ ਵਿੱਚ ਮੈਸੇਜ ਹੈ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਜਾਂਦਾ ਕਿ ਕਿਹੜੀ ਚੀਜ਼ ਕਿੱਥੇ ਹੋ ਰਹੀ ਹੈ, ਕਿਉਂਕਿ ਇਸ ਤਰ੍ਹਾਂ ਦੀ ਜਦੋਂ ਕੋਈ ਰੇਡ ਵੱਜਦੀ ਹੈ ਅਚਾਨਕ, ਉਹ ਅਚਾਨਕ ਵਾਲੀ ਗੱਲ ਨਹੀਂ ਰਹਿੰਦੀ ਫਿਰ ਉੱਥੇ। ਫਿਰ ਨਸ਼ਾ ਤਸਕਰ ਪਹਿਲਾਂ ਹੀ ਸਤਰਕ ਹੋ ਜਾਂਦੇ ਆ, ਫਿਰ ਉਹ ਅਲਰਟ ਹੋ ਜਾਂਦੇ ਆ, ਫਿਰ ਉਹਨਾਂ ਨੂੰ ਲੱਗਦਾ ਕਿ ਹੁਣ ਬਚ ਕੇ ਨਿਕਲ ਜਾਈਏ ਬਹਿ ਬਹਿ ਕੇ, ਭਾਵੇਂ ਉਹ ਆਪਣਾ ਘਰ ਛੱਡਣ, ਚਾਹੇ ਨਸ਼ੇ ਦੀ ਜਿਹੜੀ ਸਮੱਗਰੀ ਹੈ ਜਿਹੜੀ ਰਿਕਵਰੀ ਹੋਣੀ ਹੁੰਦੀ ਹੈ ਉਹ ਵੀ ਛੱਡ ਕੇ ਚਲੇ ਜਾਣ। ਜੇ ਤਾਂ ਤੁਹਾਡੀ, ਜਿਵੇਂ ਤੁਸੀਂ ਕਿਹਾ ਕਿ ਜੇ ਤਾਂ ਇਨਪੁੱਟ ਹੈ ਪੂਰੀ ਕਿ ਫਲਾਨੀ ਥਾਂ ਦੇ ਉੱਤੇ ਇਸ ਫਲੈਟ ਨੰਬਰ ਦੇ ਵਿੱਚ ਇਸ ਕਮਰੇ ਦੇ ਵਿੱਚ ਨਸ਼ਾ ਪਿਆ, ਸੂਹ ਮਿਲ ਗਈ ਪੁਲਿਸ ਨੂੰ, ਉੱਥੇ ਤਾਂ ਅਚਾਨਕ ਜਾ ਕੇ ਸਿੱਧਾ ਕੋਈ ਲੋੜ ਨਹੀਂ ਪੁੱਛਣ ਦੀ ਕਿਸੇ ਤੋਂ ਵੀ ਆਸੇ-ਪਾਸੇ ਜਾਂ ਡੋਰ ਨੌਕ ਕਰਕੇ ਜਾਣ ਦੀ, ਦਰਵਾਜ਼ਾ ਖੜਕਾ ਕੇ ਅੰਦਰ ਐਂਟਰ ਕਰਨ ਦੀ, ਉੱਥੇ ਬਿਲਕੁਲ ਸਿੱਧੀ ਰੇਡ ਹੋਣੀ ਚਾਹੀਦੀ ਆ। ਪਤਾ ਲੱਗੇ ਕਿ ਨਸ਼ਾ ਤਸਕਰਾਂ ਨੂੰ ਇੰਨਾ ਵੀ ਮੌਕਾ ਨਹੀਂ ਮਿਲਣਾ ਚਾਹੀਦਾ 2-4 ਸੈਕਿੰਡ ਦਾ ਵੀ ਕਿ ਉਹ ਬਚਣ ਜਾਂ ਫਿਰ ਉਹਨੂੰ ਕਿਸੇ ਵੀ ਤਰ੍ਹਾਂ ਦੀ ਨਸ਼ੇ ਦੀ ਸਮੱਗਰੀ ਨੂੰ ਇੱਧਰ ਖੁਰਦ-ਬੁਰਦ ਕਰ ਦੇਣ। ਉੱਥੇ ਤਾਂ ਮੰਨਿਆ, ਪਰ ਕਈ ਘਰਾਂ ਦੇ ਵਿੱਚ ਆਪਾਂ ਆਪਣੀ ਅੱਖੀਂ ਵੇਖਿਆ ਕਿ ਪੁਲਿਸ ਨੇ ਡਾਰਾਂ ਬੰਨ੍ਹ ਕੇ ਜਦੋਂ ਇੱਕ ਤਰ੍ਹਾਂ ਦਾ ਹੱਲਾ ਬੋਲਿਆ, ਮਿਲਿਆ ਕੁਛ ਵੀ ਨਹੀਂ।
ਔਰ ਜਦੋਂ ਅੱਧੇ ਪੌਣੇ ਘੰਟੇ ਦੇ ਉਸ ਆਪਰੇਸ਼ਨ ਦੇ ਵਿੱਚ ਜਾਂ 1 ਘੰਟੇ ਤੋਂ ਵੱਧ ਦੇ ਆਪਰੇਸ਼ਨ ਦੇ ਵਿੱਚ ਕੁਝ ਮਿਲਦਾ ਨਹੀਂ, ਆਸੇ-ਪਾਸੇ ਦੇ ਲੋਕ ਜਿਹੜੇ ਰਾਹਗੀਰ ਉੱਥੇ, ਕਿਉਂਕਿ ਅਚਾਨਕ ਇਸ ਤਰ੍ਹਾਂ ਦੀ ਰੇਡ ਹੋਈ ਹੋਵੇ ਤਾਂ ਲੋਕ ਵੈਸੇ ਹੀ ਆਪਣੀ ਆਦਤ ਹੈ ਪੰਜਾਬੀਆਂ ਦੀ, JCB ਲੱਗੀ ਹੋਵੇ ਤੇ 50 ਜਣੇ ਵੈਸੇ ਹੀ ਖੜ੍ਹ ਜਾਂਦੇ ਵੇਖਣ ਵਾਸਤੇ ਕਿ ਇੱਥੇ ਕੀ ਚੱਲ ਰਿਹਾ। ਇਹ ਤਾਂ ਫਿਰ ਪੁਲਿਸ ਦਾ ਇੱਕ ਵੱਡਾ ਆਪਰੇਸ਼ਨ ਸੀ। ਲੋਕ ਜਿਹੜੇ ਖੜ੍ਹ ਗਏ, ਉਹ ਰਾਹਗੀਰਾਂ ਦੀਆਂ ਜਿਹੜੀਆਂ ID proof check ਕੀਤੇ ਗਏ। ਠੀਕ ਹੈ, ਪੁਲਿਸ ਕੋਲ ਬਹੁਤ ਅਧਿਕਾਰ ਹੁੰਦੇ ਆ, ਉਹਨਾਂ ਨੇ ਚੈੱਕ ਕੀਤਾ, ਉਹਨਾਂ ਦਾ ਫਰਜ਼ ਹੈ, ਕਰ ਲਿਆ। ਪਰ ਇਹ ਸਾਰਾ ਕੁਝ ਕੱਲੀਆਂ ਤਸਵੀਰਾਂ ਖਿਚਾਉਣ ਦੇ ਨਾਲ ਜਾਂ ਫਿਰ ਇੱਕ ਵੱਡਾ ਸੁਰਖੀ ਬਣਾਉਣ ਦੇ ਕਰਕੇ ਹੋ ਰਿਹਾ, ਜਾਂ ਫਿਰ ਵਾਕਈ ਪੁਲਿਸ ਚਾਹੁੰਦੀ ਹੈ ਕਿ ਨਸ਼ਾ ਤਸਕਰਾਂ ਨੂੰ ਕਾਬੂ ਕਰਨਾ ਹੈ। ਹੁਣ DIG ਸਾਹਿਬ ਨੇ ਜਿਹੜੇ ਰੋਪੜ ਰੇਂਜ ਦੇ HS Bhullar ਸਾਹਿਬ ਤੇ ਉਹਨਾਂ ਨਾਲ SSP Mohali ਵੀ ਖੜ੍ਹੇ ਸੀ, ਉਹਨਾਂ ਨੇ ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਤੇ ਆਪਾਂ ਵੀ ਉਹਨਾਂ ਨੂੰ ਸਵਾਲ ਕੀਤਾ ਕਿ ਮੋਹਾਲੀ ਦੇ ਵਿੱਚ ਕਿੰਨੇ ਘਰਾਂ ਦੇ ਉੱਤੇ ਬੁਲਡੋਜ਼ਰ ਤੁਸੀਂ ਚਲਾਇਆ, ਉਹਦੇ ਵਿੱਚ ਕੀ ਪੁਲਿਸ ਅਫਸਰ ਵੀ ਕੋਈ ਸ਼ਾਮਲ ਸੀ? ਕਿਉਂਕਿ ਸਵਾਲ ਉੱਠਦਾ ਕਿ ਵੱਡੇ ਪੁਲਿਸ ਅਧਿਕਾਰੀ ਜਿਹੜੇ ਕਾਨੂੰਨ ਦੇ ਅੜਿੱਕੇ ਸ਼ਿਕੰਜੇ ਆਏ ਹੋਏ ਨੇ, ਪਰਚਾ ਵੀ ਦਰਜ ਹੋਇਆ ਉਹਨਾਂ ਦੇ ਉੱਤੇ, ਸੀਨੀਅਰ ਅਧਿਕਾਰੀ ਨੇ, ਉਹਨਾਂ ਨੂੰ ਹਾਲੇ ਤੱਕ ਪੁਲਿਸ ਨੇ ਹੱਥ ਨਹੀਂ ਪਾਇਆ, ਨਾ ਉਹਨਾਂ ਦੇ ਘਰਾਂ 'ਤੇ ਬੁਲਡੋਜ਼ਰ ਮੁੜਿਆ ਉਹਨਾਂ ਵਾਲੇ ਪਾਸੇ, ਛੋਟੇ ਛੋਟੇ ਤਸਕਰਾਂ ਉੱਤੇ ਕਾਰਵਾਈ ਹੋਈ ਹੈ। ਤੇ ਉਹਨਾਂ ਦਾ ਜਵਾਬ ਸੀ ਕਿ ਜਦੋਂ ਪੁੱਛਿਆ ਗਿਆ ਕਿ ਕਿੰਨੇ ਘਰਾਂ 'ਤੇ ਚੱਲਿਆ, ਉਹਨਾਂ ਨੇ ਜਾਣਕਾਰੀ ਦਿੱਤੀ ਕਿ ਫਤਿਹਗੜ੍ਹ ਸਾਹਿਬ, ਮੋਹਾਲੀ ਦੇ ਕੁਝ ਇਲਾਕੇ 'ਚ, ਖਰੜ ਦੇ ਇਲਾਕੇ 'ਚ ਪੀਲਾ ਪੰਜਾ ਜਿਹੜਾ ਚੱਲਿਆ, ਹੋਰ ਵੀ ਕਈ ਥਾਵਾਂ 'ਤੇ ਅਸੀਂ ਚਲਾਵਾਂਗੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਇੱਥੇ ਜਿਹੜੀ ਤੁਸੀਂ ਰੇਡ ਮਾਰੀ ਹੈ, ਰਿਕਵਰੀ ਹੋਈ, ਉਹ ਕਹਿੰਦੇ ਹਾਲੇ ਤਾਂ ਨਹੀਂ ਹੋਈ, ਪਰ ਅਸੀਂ, ਔਰ ਜਦੋਂ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਜਿਹੜੇ ਘਰ ਦੇ ਬਾਹਰ ਅਸੀਂ ਖੜ੍ਹੇ ਹਾਂ ਇੱਥੇ ਤੁਸੀਂ ਕਾਫੀ ਲਾਏ ਆ ਮਿੰਟ, 5-10 ਮਿੰਟ ਲਾਏ ਗਏ ਇੱਕ ਘਰ ਦੇ ਅੰਦਰ, ਸੀਨੀਅਰ ਪੁਲਿਸ ਅਧਿਕਾਰੀ, DIG ਸਾਹਿਬ, SSP ਸਾਹਿਬ ਅੰਦਰ ਗਏ ਸੀ, DSP ਸਾਹਿਬ, ਉੱਥੇ ਸਾਨੂੰ ਲੱਗਿਆ ਇੱਕ ਥੋੜ੍ਹੇ ਮਿੰਟਾਂ ਦੇ ਲਈ ਕਿ ਸ਼ਾਇਦ ਕੋਈ ਫਸ ਗਿਆ ਨਸ਼ਾ ਤਸਕਰ ਮਗਰਮੱਛ, ਤਾਂ ਉਹਨੂੰ ਕੋਈ ਕਾਬੂ ਕਰਨਗੇ ਹੁਣੇ ਤੇ ਉਹਨੂੰ ਬਾਹਰ ਲੈ ਕੇ ਆਉਣਗੇ। ਤੇ ਉਦੋਂ ਉਹਨਾਂ ਦਾ ਜਵਾਬ ਸੀ ਕਿ ਨਹੀਂ, ਇਹ ਕੁਝ ਚੀਜ਼ਾਂ ਸੀਕਰਟ ਹੁੰਦੀਆਂ ਨੇ। ਉਦੋਂ ਤੱਕ ਤਾਂ ਉਹਨਾਂ ਨੇ ਜਵਾਬ ਨਹੀਂ ਸੀ ਦਿੱਤਾ, ਹੋ ਸਕਦਾ ਉਸ ਘਰ ਦੇ ਵਿੱਚੋਂ ਕੁਝ ਮਿਲਿਆ ਵੀ ਹੋਵੇ, ਪਰ ਹਾਲੇ ਤੱਕ ਉਹਦੀ ਜਾਣਕਾਰੀ ਨਹੀਂ ਪੁਲਿਸ ਵੱਲੋਂ ਸਾਂਝੀ ਕੀਤੀ ਕਿ ਕੀ ਮਿਲਿਆ। ਉਹਨਾਂ ਦਾ ਜਵਾਬ ਇਹ ਸੀ ਕਿ ਅਸੀਂ ਪੀਲਾ ਪੰਜਾ ਚਲਾਇਆ, ਪਰ ਪੁਲਿਸ ਅਧਿਕਾਰੀ ਤੇ ਕਿਸੇ ਦੇ ਪੰਜਾ ਚੱਲਿਆ ਕਿ ਨਹੀਂ ਚੱਲਿਆ, ਪੂਰੇ ਰੋਪੜ ਰੇਂਜ ਮੋਹਾਲੀ, ਜਿਹੜਾ ਰੋਪੜ ਰੇਂਜ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਪੈਂਦੇ ਨੇ, ਚਾਹੇ ਉਹ ਫਤਿਹਗੜ੍ਹ ਸਾਹਿਬ ਦਾ ਇਲਾਕਾ ਹੈ, ਮੋਹਾਲੀ ਦਾ ਇਲਾਕਾ ਹੈ ਜਾਂ ਹੋਰ ਨਿਊ ਚੰਡੀਗੜ੍ਹ ਦਾ ਇਲਾਕਾ ਹੈ, ਇਹ ਸਾਰੇ ਇਲਾਕਿਆਂ ਦੇ ਵਿੱਚ ਇੱਕ ਵੀ ਪੁਲਿਸ ਅਧਿਕਾਰੀ ਦੇ ਕਿਸੇ ਵੀ ਘਰ ਦੇ ਉੱਤੇ ਪੀਲਾ ਪੰਜਾ ਨਹੀਂ ਚੱਲਿਆ। ਹਾਲਾਂਕਿ ਬੜੇ ਲੋਕਾਂ ਨੇ ਪ੍ਰਾਪਰਟੀ ਹੈ ਜਿਹੜੀ ਵੱਡੇ ਅਫਸਰਾਂ ਨੇ ਬਣਾਈ ਨਿਊ ਚੰਡੀਗੜ੍ਹ ਹੋਈ ਹੈ, ਤਾਂ ਉਹਨਾਂ ਦਾ ਇਹ ਜਵਾਬ ਸੀ। ਪਰ ਅੱਜ ਵਾਲਾ ਜਿਹੜਾ ਆਪਰੇਸ਼ਨ ਸੀ ਉਹਦੇ ਵਿੱਚ ਉਹ ਰਿਕਵਰੀ ਪਤਾ ਨਹੀਂ ਸ਼ਾਮ ਤੱਕ ਜਦੋਂ ਪ੍ਰੈਸ ਨੋਟ ਆਉਣੇ ਨੇ ਜਾਂ ਇਸ ਤੋਂ ਬਾਅਦ ਉਹਦੇ ਵਿੱਚ ਜਾਂ ਸਵੇਰ ਦੀਆਂ ਅਖਬਾਰਾਂ 'ਚ ਸੁਰਖੀਆਂ ਛਪਣਗੀਆਂ ਕਿ ਪੂਰੇ ਪੰਜਾਬ ਪੱਧਰ ਦੇ ਉੱਤੇ ਕੀ ਕੁਝ ਬਰਾਮਦ ਹੋਇਆ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਉਸ ਰੇਡ ਨੂੰ ਵੇਖ ਕੇ ਸਾਨੂੰ ਲੱਗਿਆ ਕਿ ਤਰੀਕਾ ਜਿਹੜਾ ਸੀ ਉਹਦੇ ਵਿੱਚ ਪੁਲਿਸ ਵਾਲਿਆਂ ਦੀ ਅਣਗਹਿਲੀ ਵੱਡੀ ਸੀ। ਇੱਕ ਤਾਂ ਪਹਿਲਾਂ ਜਾਣਕਾਰੀ ਦੇ ਦੇਣੀ ਕਿ ਫਲਾਨੀ ਥਾਂ ਦੇ ਉੱਤੇ ਅਸੀਂ ਰੇਡ ਮਾਰਨ ਚੱਲੇ ਹਾਂ, ਤਾਂ ਉਹ ਚੀਜ਼ ਲੀਕ ਹੋ ਜਾਂਦੀ ਹੈ ਤੇ ਨਸ਼ਾ ਤਸਕਰ ਪਹਿਲਾਂ ਹੀ ਫਰਾਰ ਹੋ ਜਾਂਦੇ ਇੱਧਰ ਉੱਧਰ। ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਜਾਣਕਾਰੀ ਮਿਲੀ, ਕੌਣ ਚਾਹੇਗਾ ਮੇਰੇ ਉੱਤੇ ਕਾਨੂੰਨੀ ਕਾਰਵਾਈ ਹੋਵੇ। ਇੱਕ ਤਾਂ ਉਹਨਾਂ ਦਾ ਇੱਧਰ ਉੱਧਰ ਦੌੜ ਜਾਣਾ, ਇੱਕ ਇਹ ਜਿਹੜੀ ਗੱਲ ਆ ਜਿਹੜੀ ਖਦਸ਼ੇ ਪ੍ਰਗਟ ਕਰਦੀ ਹੈ ਕਿ ਪਹਿਲਾਂ ਜਾਣਕਾਰੀ ਨਹੀਂ ਹੋਣੀ ਚਾਹੀਦੀ। ਔਰ ਜੇਕਰ ਜਾਣਕਾਰੀ ਦੇ ਵੀ ਦਿੱਤੀ ਗਈ ਹੈ ਜਾਂ ਪੁਲਿਸ ਕੋਲ ਆਪਣੇ ਬੜੇ ਕੈਮਰੇ ਹੁੰਦੇ ਆ, ਡਰੋਨ ਵੀ ਅੱਜ ਉਹ ਲੈ ਕੇ ਆਏ ਸੀ ਪੁਲਿਸ ਵਾਲੇ ਕਿ ਪੂਰੀ ਵੀਡੀਓਗ੍ਰਾਫੀ ਹੋ ਰਹੀ ਸੀ ਉਸ ਕੇਸ ਦੀ, ਉਹ ਸਾਰੇ ਆਪਰੇਸ਼ਨ ਦੀ। ਹੋਰਨਾਂ ਥਾਵਾਂ 'ਤੇ ਵੀ ਇਸੇ ਤਰ੍ਹਾਂ ਕਈ ਥਾਵਾਂ 'ਤੇ ਅੱਜ ਰਿਕਵਰੀਆਂ ਵੀ ਹੋਣਗੀਆਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਰਿਕਵਰੀ ਨਹੀਂ ਹੋਣੀ। ਪਰ ਜੇਕਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਸ ਮੁਹਿੰਮ ਦੇ ਤਹਿਤ ਵੱਖੋ ਵੱਖਰੇ ਆਪਰੇਸ਼ਨ ਜੇਕਰ ਪੁਲਿਸ ਕਰਨਾ ਚਾਹੁੰਦੀ ਹੈ, ਥੋੜ੍ਹਾ ਤੌਰ ਤਰੀਕਾ ਬਦਲਣਾ ਪੈਣਾ ਹੈ ਜੇਕਰ ਨਸ਼ਾ ਤਸਕਰਾਂ ਨੂੰ ਕਾਬੂ ਕਰਨਾ ਹੈ। ਪੀਲਾ ਪੰਜਾ ਵੀ ਚਲਾਉਣਾ ਹੈ ਤੇ ਉਹਦੇ ਲਈ ਵੀ ਤੇਰ ਮੇਰ ਨਹੀਂ ਹੋਣਾ ਚਾਹੀਦਾ। ਜੇਕਰ ਕੋਈ ਵੱਡਾ ਮਗਰਮੱਛ ਹੈ ਤੇ ਉਹਦੇ 'ਤੇ ਵੀ ਚੱਲਣਾ ਚਾਹੀਦਾ। ਫਿਰ ਪਹਿਲੀ ਗੱਲ ਤੇ ਅਦਾਲਤਾਂ ਆਗਿਆ ਨਹੀਂ ਦਿੰਦੀਆਂ ਇਸ ਤਰ੍ਹਾਂ ਦੇ ਕੰਮ ਨੂੰ, ਪਰ ਪੁਲਿਸ ਦਾ ਦਾਅਵਾ ਕਿ ਅਸੀਂ ਕਿਸੇ ਦਾ ਵੀ ਨਜਾਇਜ਼ ਘਰ ਨਹੀਂ ਢਾਹ ਰਹੇ, ਨਜਾਇਜ਼ ਇਮਾਰਤ ਨਹੀਂ ਢਾਹ ਰਹੇ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸਾਰਾ ਕੰਮ ਕੀਤਾ ਜਾ ਰਿਹਾ। ਆਪਾਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕੀਤਾ ਕਿ ਇਸ ਮਾਮਲੇ ਦੇ ਉੱਤੇ ਜਿਹੜੇ ਸਵਾਲ ਉੱਠੇ ਨੇ ਪੁਲਿਸ ਦੀ ਕਾਰਵਾਈ ਦੇ ਉੱਤੇ, ਉਹ ਤਾਂ ਹੀ ਉੱਠੇ ਨੇ ਕਿਉਂਕਿ ਅਦਾਲਤ ਵੀ ਇਸ ਤਰ੍ਹਾਂ ਦੇ ਕੰਮਾਂ ਨੂੰ ਜਿਹੜੀ ਹੈ ਇਜਾਜ਼ਤ ਨਹੀਂ ਦਿੰਦੀ, ਆਗਿਆ ਨਹੀਂ ਦਿੰਦੀ। ਪਰ ਅੱਜ ਵਾਲਾ ਆਪਰੇਸ਼ਨ ਜਿਹੜਾ ਆਪਾਂ ਆਪਣੀ ਅੱਖੀਂ ਵੇਖਿਆ, ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ ਕਿ ਇੱਕ ਤੇ ਪਹਿਲਾਂ ਜਾਣਕਾਰੀ ਲੀਕ ਕਰ ਦੇਣੀ ਕਿ ਉੱਥੇ ਰੇਡ ਹੋ ਰਹੀ ਹੈ, ਉਹਦੇ ਵਿੱਚ ਨਸ਼ਾ ਤਸਕਰਾਂ ਦਾ ਇੱਧਰ ਉੱਧਰ ਹੋ ਜਾਣਾ, ਔਰ ਦੂਜਾ ਉੱਥੋਂ ਰਿਕਵਰੀ ਬਹੁਤ ਘੱਟ ਹੋਣੀ ਜਾਂ ਘਰਾਂ ਦੇ ਵਿੱਚ ਬਿਨਾਂ ਪੁੱਛੇ ਦੱਸੇ ਜਿਹੜਾ ਵੜ ਜਾਣਾ, ਅੰਦਰ ਐਂਟਰ ਕਰ ਜਾਣਾ ਹਰੇਕ ਘਰ ਦੇ ਵਿੱਚ। ਜਿੱਥੇ ਤੁਹਾਡੇ ਕੋਲ ਇਨਪੁੱਟ ਹੈ ਠੀਕ ਹੈ, ਉੱਥੇ ਹੱਲਾ ਬੋਲ ਦਿਓ, ਪਰ ਆਮ ਘਰਾਂ ਦੇ ਵਿੱਚ ਲੋਕ ਜਿਹੜੇ ਰਹਿ ਰਹੇ ਹੁੰਦੇ ਆ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜਾ ਸਹਿਮ ਦਾ ਮਾਹੌਲ ਹੁੰਦਾ। ਕਈ ਲੋਕਾਂ ਨੇ ਤੇ ਆਪਾਂ ਨੂੰ ਵੀ ਆ ਕੇ ਪੁੱਛਿਆ, ਜਦੋਂ ਅਸੀਂ ਉੱਥੇ ਲੋਕਾਂ ਤੋਂ ਜਾਣਨਾ ਚਾਹਿਆ ਕਿ ਜਿਹੜਾ ਪੁਲਿਸ ਦਾ ਇਹ ਕੰਮ ਕੀਤਾ ਜਾ ਰਿਹਾ, ਆਪਰੇਸ਼ਨ ਕੀਤਾ ਜਾ ਰਿਹਾ, ਤੁਹਾਡਾ ਕੀ ਕਹਿਣਾ ਹੈ? ਹੁਣ ਸਾਰੇ ਲੋਕ ਆ ਜਿਹੜੇ ਉਹ ਆਮ ਲੋਕ ਆ ਜਿਹੜੇ ਉਹ ਛੇਤੀ ਕਿਤੇ ਆਉਂਦੇ ਨਹੀਂ ਹੁੰਦੇ, ਸਾਰੇ ਹੀ ਬੇਬਾਕੀ ਦੇ ਨਾਲ ਨਹੀਂ ਗੱਲ ਰੱਖ ਸਕਦੇ ਹੁੰਦੇ। ਆਮ ਲੋਕ ਡਰਦੇ ਹੁੰਦੇ ਆ ਕਿ ਮੀਡੀਆ ਸਾਹਮਣੇ ਆਵਾਂਗੇ ਤੇ ਐਵੇਂ ਪਤਾ ਨਹੀਂ ਸਾਡੇ ਘਰ ਦੇ ਜਾਂ ਸਾਡੇ ਰਿਸ਼ਤੇਦਾਰ ਜਾਂ ਹੋ ਸਕਦਾ ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਕਿਸੇ ਹੋਰ ਦਾ ਵੀ ਦਬਾਅ ਪੈ ਜਾਵੇ, ਇਸੇ ਕਰਕੇ ਆਏ ਨਹੀਂ। ਪਰ ਆਫ the record ਉਹਨਾਂ ਨੇ ਜਿਹੜੀਆਂ ਗੱਲਾਂ ਦੱਸੀਆਂ, ਉਹ ਆਪਾਂ ਨੂੰ ਪੁੱਛ ਰਹੇ ਸੀ ਉਲਟਾ ਕਿ ਕੀ ਐਵੇਂ ਪੁਲਿਸ ਕਿਸੇ ਦੇ ਵੀ ਘਰੇ ਅਚਾਨਕ ਜਾ ਸਕਦੀ ਹੈ, ਕਿ ਉਹਨਾਂ ਕੋਲ ਅਧਿਕਾਰ ਹੁੰਦਾ? ਤਾਂ ਉਹ ਉਹਨਾਂ ਦੇ ਲੋਕਾਂ ਦੇ ਸਵਾਲ ਸੀ। ਤਾਂ ਲੋਕ ਕਿਉਂ ਇਹ ਸਵਾਲ ਕਰ ਰਹੇ ਆ, ਇਹਦਾ ਜਵਾਬ ਪੁਲਿਸ ਨੂੰ ਵੀ ਜ਼ਰੂਰ ਕਲੀਅਰ ਕਰਨਾ ਚਾਹੀਦਾ ਕਿ ਅਚਨਚੇਤ ਜੇਕਰ ਰੇਡ ਤੁਸੀਂ ਕਰ ਰਹੇ ਹੋ, ਜੇਕਰ ਤੁਹਾਡੇ ਕੋਲ ਬਕਾਇਦਾ ਇਨਪੁੱਟ ਹੈ ਕਿ ਫਲਾਨੀ ਥਾਂ ਦੇ ਉੱਤੇ ਫਲੈਟ ਨੰਬਰ ਇੰਨੇ ਦੇ ਵਿੱਚ, ਇੰਨੇ ਘਰ ਨੰਬਰ ਦੇ ਵਿੱਚ, ਇਸ ਗਲੀ ਦੇ ਵਿੱਚ ਨਸ਼ਾ ਤਸਕਰ ਰਹਿੰਦੇ ਨੇ, ਉਹਨਾਂ ਨੂੰ ਜੇਕਰ ਫੜਨਾ ਤਾਂ ਸਿੱਧਾ ਜਾ ਕੇ ਅਟੈਕ ਕਰੋ, ਹੱਲਾ ਬੋਲੋ, ਕੋਈ ਚੱਕਰ ਨਹੀਂ ਹੈ। ਪਰ ਆਮ ਲੋਕ ਜਿਹੜੇ ਨਸ਼ਾ ਤਸਕਰਾਂ ਨਾਲ ਜਿਨ੍ਹਾਂ ਦਾ ਲੈਣਾ ਦੇਣਾ ਕੋਈ ਨਹੀਂ, ਸ਼ਰੀਫੀ ਦੇ ਨਾਲ ਜ਼ਿੰਦਗੀ ਜੀ ਰਹੇ ਨੇ, ਉਹਨਾਂ ਦੇ ਘਰਾਂ ਵਿੱਚ ਇਸ ਤਰ੍ਹਾਂ ਰੇਡ ਮਾਰਨੀ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ 'ਚ ਵੀ ਡਰ ਤੇ ਮਾਹੌਲ ਜਿਹੜਾ ਪੈਦਾ ਹੁੰਦਾ, ਸਵਾਲ ਵੀ ਖੜ੍ਹੇ ਹੁੰਦੇ ਨੇ ਕਿ ਪੁਲਿਸ ਇਸ ਤਰ੍ਹਾਂ ਸਾਡੇ ਘਰਾਂ ਦੇ ਵਿੱਚ ਕਿਉਂ ਆ ਰਹੀ ਹੈ।
ਜੇ ਪੁਲਿਸ ਕੋਲ ਇਨਪੁਟ ਹੋਵੇ ਤੇ ਪੁਲਿਸ ਕਿਧਰੇ ਵੀ ਜਾ ਸਕਦੀ ਹੈਗੀ ਹੈ, ਪਰ ਜਿਸ ਹਿਸਾਬ ਨਾਲ ਪੁਲਿਸ ਨੇ ਸਰਚ ਕੀਤਾ, ਸਰਚ ਕਰਨ ਨੂੰ ਤਾਂ 1.5-2 ਕਰੋੜ ਫਲੈਟ ਮਕਾਨ ਹੈਗੇ ਨੇ, ਕਿੱਥੇ ਕਿੱਥੇ ਪੁਲਿਸ ਚਲੀ ਜਾਏਗੀ? ਸਾਰੀ ਮੋਹਾਲੀ ਦੀ ਪੁਲਿਸ ਚੱਕ ਕੇ ਤੁਸੀਂ ਖਰੜ ਲਾ ਦਿੱਤੀ ਹੈਗੀ।
ਇਹਦਾ ਵੀ ਜਵਾਬ ਉਹਨਾਂ ਨੇ ਦਿੱਤਾ DIG ਸਾਹਿਬ ਨੇ। ਉਹ ਕਹਿੰਦੇ ਕਿ ਸੀਕਰਟ ਗੱਲਾਂ ਹੁੰਦੀਆਂ ਕੁਝ, ਅਸੀਂ ਦੱਸ ਨਹੀਂ ਸਕਦੇ ਕਿ ਅਸੀਂ ਇਲਾਕੇ ਦੀ ਕਿਵੇਂ ਪਛਾਣ ਕਰਦੇ ਹਾਂ, ਕਿ ਇਲਾਕੇ ਕਿਹੜੇ 'ਤੇ ਰੇਡ ਮਾਰਨੀ ਹੈ, ਕਿਹੜੇ 'ਤੇ ਨਹੀਂ ਮਾਰਨੀ। ਉਹ ਕਹਿੰਦੇ ਕੁਝ ਗੱਲਾਂ ਸੀਕਰਟ ਹੁੰਦੀਆਂ, ਜੇ ਅਸੀਂ ਇਹ ਸਾਰੀਆਂ ਚੀਜ਼ਾਂ ਦੱਸ ਦਿੱਤੀਆਂ। ਉਹਨਾਂ ਦੀ ਇੱਥੇ ਗੱਲ ਹੁਣ ਠੀਕ ਹੈ, ਸਿਆਣੀ ਗੱਲ ਵੀ ਹੈ। ਜਿਵੇਂ ਆਪਾਂ ਸ਼ੁਰੂ ਤੋਂ ਗੱਲ ਕੀਤੀ ਕਿ ਪੁਲਿਸ ਵੱਲੋਂ ਇਹ ਜਾਣਕਾਰੀ ਪਹਿਲਾਂ ਹੀ ਵੰਡ ਦੇਣੀ ਕਿ ਫਲਾਨੀ ਥਾਂ ਦੇ ਉੱਤੇ ਰੇਡ ਹੋਣ ਜਾ ਰਹੀ ਹੈ, ਤੇ ਉਹਦੇ ਨਾਲ ਕਈ ਨਸ਼ਾ ਤਸਕਰਾਂ ਤੱਕ ਇਹ ਜਾਣਕਾਰੀ ਪਹਿਲਾਂ ਹੀ ਪਹੁੰਚ ਜਾਂਦੀ ਹੋਵੇਗੀ। ਪਰ ਜਿਵੇਂ DIG ਸਾਹਿਬ ਨੇ ਜਵਾਬ ਦਿੱਤਾ ਕਿ ਕੁਝ ਥਾਵਾਂ ਅਸੀਂ ਦੱਸ ਨਹੀਂ ਸਕਦੇ ਕਿ ਅਸੀਂ ਆਇਡੈਂਟੀਫਾਈ ਕਿਵੇਂ ਕਰਦੇ ਹਾਂ, ਪਛਾਣ ਕਿਵੇਂ ਕਰਦੇ ਹਾਂ, ਸਾਨੂੰ ਇਨਪੁੱਟ ਕਿੱਥੋਂ ਮਿਲਦੀ ਹੈ, ਕੁਝ ਚੀਜ਼ਾਂ ਸੀਕਰੇਟ ਹੁੰਦੀਆਂ ਤੇ ਸੀਕਰੇਟ ਰੱਖੀਆਂ ਵੀ ਜਾਣੀਆਂ ਚਾਹੀਦੀਆਂ। ਇੱਥੇ ਤਾਂ ਉਹਨਾਂ ਨੇ ਗੱਲ ਕੀਤੀ ਹੈ ਸਿਆਣੀ, ਪਰ ਜਿਹੜੀ ਗੱਲ ਪਹਿਲਾਂ ਹੀ ਲੀਕ ਹੋ ਗਈ ਹੈ ਕਿ ਫਲਾਨੀ ਥਾਂ ਦੇ ਉੱਤੇ ਰੇਡ ਵੱਜਣੀ ਹੈ ਜਾਂ ਫਲਾਨਾ ਆਪਰੇਸ਼ਨ ਲੈ ਕੇ ਆ ਰਹੇ ਹਾਂ ਤੇ ਮੋਹਾਲੀ ਦੇ ਕਿਹੜੇ ਇਲਾਕੇ 'ਚ ਜਾਂ ਪੰਜਾਬ ਦੇ ਕਿਹੜੇ ਇਲਾਕੇ ਦੇ ਵਿੱਚ ਪੁਲਿਸ ਆ ਰਹੀ ਹੈ ਡਾਰ ਬੰਨ੍ਹ ਕੇ, ਤੇ ਉੱਥੇ ਫਿਰ ਕਿੱਥੇ ਲੱਭਣਗੇ ਨਸ਼ਾ ਤਸਕਰ? ਉੱਥੇ ਤੇ ਫਿਰ ਆਮ ਲੋਕ ਸਵਾਲ ਹੀ ਖੜ੍ਹੇ ਕਰਨਗੇ, ਜਿਵੇਂ ਆਪਾਂ ਨੂੰ ਵੀ ਅੱਜ ਪੁੱਛਿਆ ਜਾ ਰਿਹਾ ਸੀ ਆਮ ਲੋਕਾਂ ਦੇ ਵੱਲੋਂ ਕਿ ਪੁਲਿਸ ਜਿਹੜੇ ਢੰਗ ਨਾਲ ਆਈ ਫਿਰਦੀ ਹੈ, ਕਿਉਂਕਿ ਉਹਨਾਂ ਨੂੰ ਅਸੀਂ ਕਿਹਾ ਕਿ ਤੁਸੀਂ ਕੀ ਬੋਲਣਾ ਚਾਹੋਗੇ ਕੈਮਰੇ ਦੇ ਸਾਹਮਣੇ, ਤਾਂ ਸਾਰੇ ਲੋਕਾਂ ਨੇ ਜਿਹੜੇ 2-4 ਜਣੇ ਉੱਥੇ ਘਰਾਂ ਦੇ ਕੋਲ ਖੜ੍ਹੇ ਸੀ ਉਹਨਾਂ ਸਾਰਿਆਂ ਨੇ ਨਾ ਕਰ ਦਿੱਤੀ ਕਿ ਨਹੀਂ ਜੀ ਨਹੀਂ, ਅਸੀਂ ਬੋਲ ਨਹੀਂ ਸਕਦੇ। ਪਰ ਸਾਡੇ ਮਨ ਵਿੱਚ ਸਵਾਲ ਜ਼ਰੂਰ ਹੈ, ਔਰ ਨਾ ਹੀ ਉਹਨਾਂ ਨੇ ਉਹ ਪੁਲਿਸ ਵਾਲਿਆਂ ਨੂੰ ਪੁੱਛਣ ਦੀ ਹਿੰਮਤ ਕੀਤੀ ਲੋਕਾਂ ਨੇ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਤੇ ਪੁਲਿਸ ਪਹਿਲਾਂ ਹੀ ਆਪਣੇ ਮੂਡ 'ਚ ਫਿਰਦੀ ਹੈ, ਕਿਤੇ ਇਹ ਨਾ ਹੋਵੇ ਆਪਾਂ ਆਰਗੂਮੈਂਟ ਅੱਗੋਂ ਕਰੀਏ ਤੇ ਕਿਤੇ ਟੰਗੇ ਜਾਈਏ। ਲੋਕ ਡਰਦੇ ਹੀ ਹੁੰਦੇ ਆ ਨਾ ਖਾਕੀ ਵਰਦੀ ਜਿਹਦੇ ਪਹਿਨੀ ਹੋਵੇ। ਇਸ ਕਰਕੇ ਸਾਰੀਆਂ ਗੱਲਾਂ ਨੇ, ਪਰ ਪੁਲਿਸ ਨੂੰ ਅਜਿਹੇ ਆਪਰੇਸ਼ਨ ਕਰਨ ਤੋਂ ਕੋਈ ਨਹੀਂ ਰੋਕਦਾ, ਕਰਨੇ ਚਾਹੀਦੇ, ਨਸ਼ਾ ਤਸਕਰਾਂ ਨੂੰ ਨੱਥ ਪਾਉਣ ਤੋਂ ਕੋਈ ਨਹੀਂ ਰੋਕਦਾ, ਪਰ ਤੌਰ ਤਰੀਕਾ ਤੇ ਜਿਹੜਾ ਇੱਕ ਕੁਝ ਅਣਗਹਿਲੀਆਂ ਹੋ ਜਾਂਦੀਆਂ ਕੁਝ ਲੋਕਾਂ ਦੇ ਵੱਲੋਂ, ਪੁਲਿਸ ਅਫਸਰਾਂ ਵੱਲੋਂ, ਉਹ ਨਹੀਂ ਹੋਣੀਆਂ ਚਾਹੀਦੀਆਂ। ਜੇਕਰ ਉਹ ਨਹੀਂ ਹੋਣਗੀਆਂ ਤਾਂ ਹੀ ਫਿਰ ਕੋਈ ਨਾ ਕੋਈ ਆਊਟਪੁੱਟ ਨਿਕਲੇਗੀ, ਨਹੀਂ ਤਾਂ ਫਿਰ ਜਿਹੜੀ ਇਹ ਪ੍ਰੋਸੈਸ ਚੱਲਦਾ, ਜਿਹੜੀ ਇਹ ਪ੍ਰਕਿਰਿਆ ਚੱਲਦੀ ਹੈ, ਇਹਦੇ ਵਿੱਚੋਂ ਕੋਈ ਬਹੁਤਾ ਕੁਝ ਕਾਬੂ ਆਉਣਾ ਨਹੀਂ। ਹਾਲਾਂਕਿ DGP ਸਾਹਿਬ ਦਾ ਵੀ ਇੱਕ ਪ੍ਰੈਸ ਨੋਟ ਆਇਆ ਜਿਹਦੇ ਵਿੱਚ ਉਹ ਜਾਣਕਾਰੀ ਦਿੰਦੇ ਨੇ ਕਿ ਕਈ ਥਾਵਾਂ 'ਤੇ ਹਥਿਆਰਾਂ ਦੀ ਜਾਂ ਹੋਰ ਜਿਹੜੀ ਸਮੱਗਰੀ ਹੈ ਇਸ ਤਰ੍ਹਾਂ ਦੀ, ਜਿਹੜੇ ਮਾੜੇ ਅਨਸਰ, ਉਹਨਾਂ ਦੀ ਰਿਕਵਰੀ ਵੀ ਹੋਈ ਹੈ, ਕੁਝ ਲੋਕਾਂ ਨੂੰ ਕਾਬੂ ਵੀ ਕੀਤਾ ਗਿਆ। ਇਹ ਸਾਰੀਆਂ ਚੀਜ਼ਾਂ ਠੀਕ ਹੈ, ਆਪਰੇਸ਼ਨ ਜੀ ਸਦਕੇ ਕਰੋ, ਪਰ ਕੁਝ ਗੱਲਾਂ ਦਾ ਧਿਆਨ ਖਾਸ ਤੌਰ 'ਤੇ ਰੱਖਿਆ ਜਾਣਾ ਚਾਹੀਦਾ ਜਿਹਦੇ ਨਾਲ ਨਸ਼ਾ ਤਸਕਰ ਪਹਿਲਾਂ ਹੀ ਅਲਰਟ ਨਾ ਹੋਣ।